ਫਿਰ ਸੰਗਤ ਦੇ ਫੋਨ ਆਉਂਦੇ ਵੀ ਭਾਈ ਸਾਡੇ ਕੋਲ ਪਲੇਟਫਾਰਮ ਕੋਈ ਨਹੀਂਗਾ, ਵੀ ਸੇਵਾ ਕਿੱਥੇ ਦਈਏ? ਫਿਰ ਸੰਗਤ ਦੇ ਕਹਿਣ ਤੇ ਫਿਰ ਇੱਥੇ ਲਗਾਇਆ ਗਿਆ ਕੈਂਪ। ਫਿਰ ਸਾਰੀ ਸੰਗਤ ਨਾਲ ਉਤਸ਼ਾਹ ਨਾਲ ਸੇਵਾ ਕਰ ਰਹੀ ਹੈ। ਵੀਰ ਜੀ, ਇਹ ਬਾਬਾ ਦੀਪ ਸਿੰਘ ਦੀ ਸਾਰੀ ਕਿਰਪਾ ਵਾ, ਸਾਡਾ ਕੋਈ ਮੱਤ ਨਹੀਂ, ਮੱਤ ਉਹਨਾਂ ਦੀ ਹੈ। ਉਹਨਾਂ ਦੀ ਮੱਤ ਕੀ ਹੈ ਵੀ ਅਸੀਂ ਕਦੀ ਵੀ ਕਿਤੇ ਜਾ ਕੇ ਸਰਪੰਚ ਨਾਲ ਕਦੀ ਰਾਬਤਾ ਨਹੀਂ ਕੀਤਾ, ਕਦੀ ਨੰਬਰਦਾਰ ਨਾਲ ਕਿਸੇ ਨਾਲ ਨਹੀਂ ਕੀਤਾ। ਅਸੀਂ ਡੋਰ ਟੂ ਡੋਰ ਆਪ ਜਾਂਦੇ ਹਾਂ। ਚੱਲੀ ਰਸਦ ਸਾਰੀ, ਇਹਦੇ ਚ ਦਾਲਾਂ ਵਾ, ਤੇਲ ਹੈ, ਸਾਬਣ ਹੈ, ਚਾਵਲ ਹੈ, ਆਟਾ ਵਾ, ਖੰਡ ਹੈ, ਪੱਤੀ ਹੈ, ਉਹਦੇ ਨਾਲ ਇੱਕ ਮੈਡੀਕਲ ਕਿੱਟ ਹੈ, ਫਿਰ ਮੱਛਰਦਾਨੀਆਂ ਨਾਲ, ਪਾਣੀ ਦੀ ਸੇਵਾ ਨਾਲ ਆ, ਨਾਲ ਕੰਬਲ ਹੈਗੇ ਆ, ਚਾਦਰਾਂ ਹੈਗੀਆਂ ਗਰਮ, ਜੋ ਵੀ ਇਸ ਤਰ੍ਹਾਂ ਆਈ ਜਾਂਦਾ ਉਹੀ ਸਾਰਾ, ਨਾਲ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਵੀ ਇਸ ਤਰ੍ਹਾਂ ਕੋਈ ਦੇ ਗਈ ਸੰਗਤ।